ਜੇ ਮੈਂ ਇੱਕ ਤੋਂ ਫਾਈਨੈਂਸ਼ਲੀ ਕੋਈ ਹੈਲਪ ਲੈਣੀ, ਮੰਨ ਲਓ ਲੋਨ ਲੈਣਾ ਜਾਂ ਕੋਈ ਮੈਨੂੰ ਪੇਮੈਂਟ ਦੀ ਜ਼ਰੂਰਤ ਹੈ ਜਾਂ ਕਿਸੇ ਪਰਸਨ ਤੋਂ ਹੈਲਪ ਦੀ ਜ਼ਰੂਰਤ ਆ, ਅਗਲੇ ਨੇ ਕਹਿਣਾ ਤੂੰ ਯਾਰ ਇੱਕ ਕੁੜੀ ਆ ਤੇ ਕੁੜੀ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ, ਅਸੀਂ ਕੁੜੀ ਨੂੰ ਪੈਸੇ ਦੇ ਦਾਂਗੇ, ਸਾਨੂੰ ਮੋੜਨੇ ਕਿੱਥੋਂ ਆ, ਇਹ ਕੰਮ ਚਲਾ ਲੂਗੀ। ਇੱਕ ਨਾ ਟਾਈਮ ਸੀਗਾ ਜਦੋਂ ਮੈਨੂੰ ਕਿਸੇ ਨੇ ਨਾ ਮੇਰੀ ਛੋਟੀ ਹਾਈਟ ਕਰਕੇ, ਮੇਰੇ ਘੱਟ weight ਕਰਕੇ, ਮੇਰੀ ਬਾਡੀ ਲੈਂਗੁਏਜ ਕਰਕੇ ਕਿ ਤੂੰ ਬਹੁਤ ਪਤਲੀ ਆ, ਤੇਰੀ ਸਿਹਤ ਇਦਾਂ ਦੀ ਆ, ਤੇਰੀ ਹਾਈਟ ਇਦਾਂ ਦੀ ਆ, ਉਹ ਚੀਜ਼ ਕਰਕੇ ਨਾ ਮੈਨੂੰ ਇਗਨੋਰ ਕੀਤਾ।
ਜੀ। ਜੀ।
ਜਿਨ੍ਹਾਂ ਤੇ ਮੈਂ ਬਹੁਤ ਭਰੋਸਾ ਕੀਤਾ ਹਨਾ, ਮੈਨੂੰ ਇਗਨੋਰ ਕੀਤਾ ਗਿਆ ਮੇਰੀ ਹਾਈਟ ਕਰਕੇ, ਮੇਰੀਆਂ ਕੁਆਲਿਟੀਆਂ ਨੂੰ ਇਗਨੋਰ ਕੀਤਾ ਉਹਨਾਂ ਲੋਕਾਂ ਨੇ।
ਜੀ।
ਤੇ ਮੇਰੇ ਸਟੈਂਡਰਡ ਨੂੰ, ਮੇਰੇ ਸਟੇਟਸ ਨੂੰ, ਜੋ ਮੈਂ ਕੰਮ ਕਰਦੀ ਹਾਂ, ਇਹਨਾਂ ਚੀਜ਼ਾਂ ਨੂੰ ਉਹਨਾਂ ਨੇ ਆਪਦੀਆਂ ਕੋਠੀਆਂ ਦੇ ਨਾਲ, ਕਾਰਾਂ ਦੇ ਨਾਲ ਹਨਾ, ਤੇ ਕਹਿ ਲਓ ਵੀ ਜ਼ਮੀਨਾਂ ਆ ਸਾਡੇ ਕੋਲੇ, ਉਹਨਾਂ ਚੀਜ਼ਾਂ ਨਾਲ ਕੰਪੇਅਰ ਕੀਤਾ। ਇਹ ਤਾਂ ਸੋਚ ਇਹ ਆ ਵੀ ਜਿਹੜਾ ਲੋਕ ਆਪ ਦੋ ਨੰਬਰ ਦਾ ਕੰਮ ਕਰਦੇ ਆ, ਉਹਨਾਂ ਨੂੰ ਸਾਰੇ ਗਲਤ ਲੱਗਦੇ ਆ।
ਜੀ।
ਠੀਕ ਆ, ਮੈਨੂੰ ਅੱਜ ਤੱਕ ਕੋਈ ਬੰਦਾ ਗਲਤ ਨਹੀਂ ਲੱਗਿਆ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਦਿੱਤਾ ਵੀ ਤੁਸੀਂ ਗਲਤ ਹੋ ਜਾਂ ਗਲਤ ਕੰਮ ਕਰਦੇ ਹੋ। ਮੈਂ ਮਿਹਨਤ ਕਰਦੀ ਆ, ਮੈਨੂੰ ਇਹ ਵੀ ਹਰ ਇੱਕ ਨੇ ਆਪਣੀ ਮਿਹਨਤ ਦੀ ਕਮਾਈ ਕੀਤੀ ਹੋਈ ਆ ਹਨਾ।
ਜੀ।
ਤਾਂ ਪਰ ਇਹ ਕਹਿ ਦੇਣਾ ਬਹੁਤ ਸੌਖਾ ਆ ਵੀ ਕੁੜੀਆਂ ਗਲਤ ਨੇ। ਪਰ ਮੈਂ ਡੇਲੀ ਬੱਸ ਤੇ ਆਉਣੀ ਆ ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਤਾਂ ਬੱਸਾਂ ਤੇ ਆਉਣ ਜਾਣਾ ਤੇਰਾ, ਸਾਡੇ ਘਰ ਦੀਆਂ ਬੁੜੀਆਂ ਨੇ ਤਾਂ ਕਦੀ ਬੱਸ ਤੇ ਪੈਰ ਨਹੀਂ ਰੱਖਿਆ ਤੂੰ ਕੰਮ ਕਰਦੀ ਆ, ਸਾਡੇ ਤਾਂ ਘਰ ਚ ਆਪ ਕੰਮ ਵਾਲੀਆਂ ਲੱਗੀਆਂ ਹੋਈਆਂ ਨੇ, ਅਸੀਂ ਤਾਂ ਸਾਡੀਆਂ ਘਰ ਦੀਆਂ ਬੁੜੀਆਂ ਨੇ ਤਾਂ ਕੰਮ ਨਹੀਂ ਕੀਤੇ, ਬਹੁਤ ਪੜ੍ਹੀਆਂ ਲਿਖੀਆਂ ਨੇ ਕੁੜੀਆਂ ਸਾਡੇ ਘਰ ਦੀਆਂ।
ਜੀ। ਜੀ।
ਪਰ ਅੱਜ ਮੈਨੂੰ ਹੈਰਾਨਗੀ ਹੁੰਦੀ ਆ ਵੀ ਉਹੀ ਲੋਕਾਂ ਦੀਆਂ ਕੁੜੀਆਂ ਤੇ ਬੁੜੀਆਂ ਕੈਨੇਡਾ ਦੇ ਵਿੱਚ ਗੋਰਿਆਂ ਦੇ ਦਿਹਾੜੀ ਜਾਂਦੀਆਂ ਨੇ। ਤੁਹਾਡੇ ਕੋਲ ਇੱਕ ਸੂਟ ਆ ਨਾ, ਤਾਂ ਉਹਦੇ 'ਚ ਹੀ ਤੁਸੀਂ ਦੋ ਮਹੀਨੇ ਕੱਢ ਲਓਗੇ ਨਾ, ਕੋਈ ਵੱਡੀ ਗੱਲ ਨਹੀਂ। ਤਾਂ ਦੋ ਮਹੀਨੇ ਬਾਅਦ ਜਿਹੜਾ ਟਾਈਮ ਆਊਗਾ ਬਹੁਤ ਚੰਗਾ ਆਊਗਾ।
ਜੀ।
ਆਪਣੀ ਮਿਹਨਤ ਕਰੋ, ਤੁਸੀਂ ਸਾਰੇ ਸ਼ੌਂਕ ਪੂਰੇ ਕਰ ਸਕਦੇ ਹੋ।
ਅੱਜ ਦੇ ਆਪਣੇ ਸਮਾਜ ਦੇ ਵਿੱਚ ਪਤਾ ਕੀ ਗੱਲ ਫੈਲੀ ਹੋਈ ਆ ਵੀ ਕੁੜੀਆਂ ਕੁਝ ਕਰ ਨਹੀਂ ਸਕਦੀਆਂ। ਇਹ ਗੱਲ ਹਰੇਕ ਨੇ ਮੁੱਖ ਰੱਖੀ ਆ ਵੀ ਕਰ ਤਾਂ ਸਿਰਫ ਮੁੰਡੇ ਸਕਦੇ ਆ, ਕੁੜੀਆਂ ਕੁਝ ਨਹੀਂ ਕਰ ਸਕਦੀਆਂ। ਅੱਜ ਇਹ ਚੀਜ਼ ਨੂੰ ਆਪਾਂ ਝੂਠੀ ਸਾਬਤ ਕਰਨਾ, ਉਹ ਕਿਵੇਂ ਕਰਨਾ ਮੈਂ ਤੁਹਾਨੂੰ ਦੱਸਦਾ। ਮੈਂ ਲਰਨਿੰਗ ਵਿਲਾ ਵਾਲਿਆਂ ਦੇ ਪਹੁੰਚਿਆ ਸੀਗਾ, ਇੱਥੇ ਜੋ ਚੀਜ਼ ਮੈਨੇਜ ਕਰ ਰਹੀ ਹੈ, ਜਿਹੜਾ ਆਫਿਸ ਆ ਉਹ ਇੱਕ ਭੈਣ ਦਾ ਆਫਿਸ ਆ, ਵੀ ਇੱਕ ਕੁੜੀ ਦਾ ਆਫਿਸ ਆ ਨਾ ਆਪਾਂ ਕਹਿ ਸਕਦੇ ਆ। ਤੇ ਬਾਕੀ ਮੈਂ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਇਹ ਗੱਲ ਪਹਿਲਾਂ ਬੋਲਦਾ ਆਇਆ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਆਪਣੇ ਲੋਕਾਂ ਦੀ ਇਹ ਫਿਤਰਤ ਆ ਵੀ ਕੁੜੀਆਂ ਕੁਝ ਨਹੀਂ ਕਰ ਸਕਦੀਆਂ, ਸਿਰਫ ਘਰੇ ਬੈਠ ਸਕਦੀਆਂ ਬਈ ਸਿਰਫ ਕਰ ਤਾਂ ਸਿਰਫ ਮੁੰਡੇ ਸਕਦੇ ਆ।
ਜੀ। ਜੀ।
ਵੀ ਅੱਜ ਦੇ ਜ਼ਮਾਨੇ ਦੇ ਵਿੱਚ ਤੁਹਾਨੂੰ ਦੇਖ ਕੇ ਇਹ ਚੀਜ਼ ਝੂਠੀ ਹੋ ਗਈ ਵੀ ਕੁੜੀਆਂ ਕੁਝ ਕਰ ਨਹੀਂ ਸਕਦੀਆਂ। ਇਹ ਭੈਣੇ ਕਿੱਥੋਂ ਸ਼ੁਰੂ ਕੀਤਾ ਸਫ਼ਰ, ਸਾਨੂੰ ਦੱਸਿਓ ਵੀ ਅੱਜ ਇਹ ਸਾਰਾ ਤੁਸੀਂ ਐਡਾ ਆਫਿਸ ਖੋਲ੍ਹਿਆ ਤੇ ਇਹ ਕਿੱਥੋਂ ਇਹ ਗੱਲ ਸ਼ੁਰੂ ਕਿਵੇਂ ਹੋਈ, ਵੀ ਕਿਵੇਂ ਮੰਨ ਕੇ ਚਲੋ ਇਹ ਦਿਮਾਗ ਦੇ ਵਿੱਚ ਸੋਚਿਆ ਵੀ ਆਹ ਕੰਮ ਕਰ ਲਈਏ?
ਇਹ ਚੀਜ਼ਾਂ ਨਾ ਮੈਂ ਆਪਣੀ ਜ਼ਿੰਦਗੀ 'ਚ ਵੀਰੇ ਬਹੁਤ ਫੇਸ ਕੀਤੀਆਂ ਵੀ ਇਹ ਇੱਕ ਕੁੜੀ ਆ ਤੇ ਕੁੜੀ ਕੁਛ ਨਹੀਂ ਕਰ ਸਕਦੀ, ਕੁੜੀਆਂ ਸਿਰਫ ਘਰ ਦਾ ਕੰਮ ਕਰ ਸਕਦੀਆਂ ਵਾ, ਠੀਕ ਆ, ਕੁੜੀਆਂ ਇਸ ਤੋਂ ਬਿਨਾਂ ਬਾਹਰ ਕੁਛ ਨਹੀਂ ਕਰ ਸਕਦੀਆਂ।
ਜੀ।
ਮੈਂ ਇੱਕ ਕੁੜੀ ਹੋ ਕੇ ਮੈਂ ਜਦੋਂ ਆਫਿਸ ਸਟਾਰਟ ਕੀਤਾ ਨਾ, ਬਹੁਤ ਪਰੇਸ਼ਾਨੀਆਂ ਆਈਆਂ ਕਰੂੰਗੀ ਹਨਾ। ਤੇ ਮੇਰੇ ਕੋਲੇ ਕੁੜੀਆਂ ਕੰਮ ਕਰਦੀਆਂ, ਤੁਸੀਂ ਆ ਇੱਧਰ ਵੇਖ ਸਕਦੇ ਹੋ, ਆ ਸਾਰੀਆਂ ਆਹ ਕੁੜੀਆਂ ਲੱਗੀਆਂ ਹੋਈਆਂ ਨੇ, ਸਿਲਾਈ ਦੀ ਕਲਾਸ ਚੱਲ ਰਹੀ ਆ ਹਨਾ, ਤੇ ਸਿਲਾਈ ਦੇ ਕੋਰਸਸ ਹੈਗੇ ਆਪਣੇ ਕੋਲੇ, ਜਿਵੇਂ ਨੇਲਸ ਦੇ ਕੋਰਸ ਆ।
ਜੀ।
ਮੈਂ ਕਹਿੰਦੀ ਹਾਂ ਜਿਹੜੇ ਲੋਕ ਕਹਿੰਦੇ ਆ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਮੈਂ ਪ੍ਰੂਵ ਕਰੂੰਗੀ ਕਿ ਕੁੜੀਆਂ ਬਹੁਤ ਕੁਛ ਕਰ ਸਕਦੀਆਂ। ਜੇ ਮੈਂ ਇੱਕ ਤੋਂ ਫਾਈਨੈਂਸ਼ਲੀ ਕੋਈ ਹੈਲਪ ਲੈਣੀ, ਮੰਨ ਲਓ ਲੋਨ ਲੈਣਾ ਜਾਂ ਕੋਈ ਮੈਨੂੰ ਪੇਮੈਂਟ ਦੀ ਜ਼ਰੂਰਤ ਆ ਜਾਂ ਕਿਸੇ ਪਰਸਨ ਤੋਂ ਹੈਲਪ ਦੀ ਜ਼ਰੂਰਤ ਆ, ਅਗਲੇ ਨੇ ਕਹਿਣਾ ਤੂੰ ਯਾਰ ਇੱਕ ਕੁੜੀ ਆ ਤੇ ਕੁੜੀ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ, ਅਸੀਂ ਕੁੜੀ ਨੂੰ ਪੈਸੇ ਦੇ ਦਾਂਗੇ, ਸਾਨੂੰ ਮੋੜਨੇ ਕਿੱਥੋਂ ਆ, ਇਹ ਕੰਮ ਚਲਾ ਲੂਗੀ? ਤੇ ਬਹੁਤ ਵਾਰ ਇਦਾਂ ਹੁੰਦਾ ਕਿ ਮੈਂ ਬਾਈ ਬੱਸ ਸਫ਼ਰ ਕਰਦੀ ਆ, ਹਨਾ, ਬੱਸ 'ਚ ਮੇਰੇ ਨਾਲ ਕੁਝ ਲੋਕ ਇਦਾਂ ਦੇ ਬੈਠੇ ਹੁੰਦੇ ਆ ਜਿਹੜੇ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਗੱਲ ਕਰਨਗੇ, ਫਿਰ ਕਹਿਣਗੇ ਯਾਰ ਅਸੀਂ ਉਹ ਦਫ਼ਤਰ ਗਏ ਸੀ। ਇਹ ਇੱਕ ਵਾਰ ਮੇਰੇ ਨਾਲ ਇਹ ਚੀਜ਼ ਹੋਈ ਆ ਵੀ ਮੇਰੇ ਨਾਲ ਬੈਠਾ ਕੋਈ ਬੰਦਾ, ਉਹ ਕਿਸੇ ਦਫ਼ਤਰ ਵਿਜ਼ਿਟ ਕਰਕੇ ਆਇਆ ਹੋਣਾ ਤੇ ਉਹ ਕਹਿਣ ਲੱਗ ਪਿਆ, ਕਹਿੰਦਾ ਯਾਰ ਅਸੀਂ ਉੱਥੇ ਦਫ਼ਤਰ ਗਏ ਸੀ, ਉਹ ਵੀਜ਼ਿਆਂ ਦਾ ਕੰਮ ਕਰਦੇ ਆ, ਤੇ ਉਹਨੇ ਬੜੀ ਗੰਦੀ ਜੀ ਗਾਲ ਕੱਢ ਕੇ ਇਹ ਗੱਲ ਬੋਲੀ ਵੀ ਉੱਥੇ ਮੂਹਰੇ ਇੱਕ ਮੈਡਮ ਬੈਠੀ ਸੀਗੀ ਤੇ ਮੈਂ ਕਿਹਾ ਇੱਕ ਤਾਂ ਤੂੰ ਹੈ ਕੁੜੀ ਤੇ ਉੱਤੋਂ ਤੂੰ ਸਾਨੂੰ ਕੰਮ ਕਰਨ ਨੂੰ ਕਹਿੰਦੀ ਵੀ ਮੈਂ ਤੁਹਾਡਾ ਇਹ ਕੰਮ ਕਰਾ ਦੂੰਗਾ, ਤੂੰ ਦੁੱਕੀ ਦੀ ਕੁੜੀ ਨਹੀਂ ਹੈਗੀ, ਅਸੀਂ ਕਿਵੇਂ ਭਰੋਸਾ ਕਰ ਲਈਏ? ਤਾਂ ਮਤਲਬ ਕੁੜੀਆਂ ਨੂੰ ਲੈ ਕੇ ਲੋਕਾਂ ਦੇ ਵਿਚਾਰ ਬਣੇ ਆ ਵੀ ਕੁੜੀ ਕੁਛ ਨਹੀਂ ਕਰ ਸਕਦੀ, ਪਰ ਮੈਂ ਕਹਿੰਦੀ ਆ ਵੀ ਕੁੜੀਆਂ ਜੇ ਕਰਨ ਤੇ ਆ ਜਾਣ ਨਾ ਤਾਂ ਮੁੰਡਿਆਂ ਤੋਂ ਉੱਪਰ ਬਹੁਤ ਕੁਛ ਕਰ ਸਕਦੀਆਂ ਨੇ। ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਕੁੜੀ ਨਹੀਂ ਕਰ ਸਕਦੀ? ਮੈਂ ਆਫਿਸ ਚਲਾ ਰਹੀ ਹਾਂ, ਮੈਂ ਇੱਥੇ ਵਾਹਿਗੁਰੂ ਦੀ ਕਿਰਪਾ ਬਾਬਾ ਦੀਪ ਸਿੰਘ ਜੀ ਦੇ ਮੈਂ ਸ਼ਹੀਦਾਂ ਸਾਹਿਬ ਜਾਂਦੀ ਹਾਂ ਹਰ ਹਰ ਐਤਵਾਰ, ਹਨਾ। ਤਾਂ ਮੈਂ ਕਹਿੰਦੀ ਹਾਂ, ਮੈਨੂੰ ਜਦੋਂ ਪੁੱਛਦੇ ਆ ਨਾ ਵੀ ਕੱਲੀ ਕੁੜੀ ਕਿਵੇਂ ਕੰਮ ਚਲਾ ਰਹੀ ਆ, ਮੈਂ ਕਹਿੰਦੀ ਹਾਂ ਮੈਂ ਕੱਲੀ ਨਹੀਂ ਆ, ਮੇਰੇ ਨਾਲ ਮੇਰੇ ਬਾਬਾ ਜੀ ਹੈਗੇ ਆ। ਠੀਕ ਹੈ, ਲੋਕ ਪਾਰਟਨਰਸ਼ਿਪ ਕਰਕੇ ਦੋ ਦੋ ਤਿੰਨ ਤਿੰਨ ਜਣੇ ਰਲ ਕੇ ਆਫਿਸ ਚਲਾ ਰਹੇ ਆ, ਅੱਜ ਦੇ ਟਾਈਮ 'ਚ ਉਹਨਾਂ ਦਾ ਵੀ ਕੰਮ ਫੇਲ ਹੋ ਰਿਹਾ ਜਿਹੜੇ ਆਪਣੇ ਆਪ ਨੂੰ ਬਹੁਤ ਕਹਾਉਂਦੇ ਆ। ਠੀਕ ਹੈ, ਇੱਕ ਪਿੱਛੇ ਦਸ ਲੱਖ ਦਾ ਬੈਕਅਪ ਲੈ ਕੇ, ਕਹਿ ਲਓ ਵੀ ਆਪਣੇ ਪਿਓ ਦੀ ਪ੍ਰਾਪਰਟੀ ਦੇ ਵਿੱਚੋਂ ਪੈਸੇ ਰੱਖ ਕੇ ਤੇ ਕੋਈ ਕੰਮ ਸ਼ੁਰੂ ਕਰਨਾ ਬਹੁਤ ਸੌਖਾ ਹੁੰਦਾ ਆ। ਇੱਕ ਆਪਣੀ ਮਿਹਨਤ ਕਰਕੇ ਪੈਸੇ ਸੇਵ ਕਰਨੇ ਤੇ ਉਸ ਕੰਮ ਤੇ ਲਾਉਣੇ ਤੇ ਕੰਮ ਨੂੰ ਅੱਗੇ ਵਧਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਨਾ ਇੱਕ ਵਾਰ ਕਿਸੇ ਬੰਦੇ ਨੇ ਇਹ ਗੱਲ ਬੋਲੀ, ਮੈਂ ਅੱਜ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਦੀ ਆ ਇੱਕ ਨਾ ਟਾਈਮ ਸੀਗਾ ਜਦੋਂ ਮੈਨੂੰ ਕਿਸੇ ਨੇ ਨਾ ਮੇਰੀ ਛੋਟੀ ਹਾਈਟ ਕਰਕੇ, ਮੇਰੇ ਘੱਟ weight ਕਰਕੇ, ਮੇਰੀ ਬਾਡੀ ਲੈਂਗੁਏਜ ਕਰਕੇ ਕਿ ਤੂੰ ਬਹੁਤ ਪਤਲੀ ਆ, ਤੇਰੀ ਸਿਹਤ ਇਦਾਂ ਦੀ ਆ, ਤੇਰੀ ਹਾਈਟ ਇਦਾਂ ਦੀ ਆ, ਉਹ ਚੀਜ਼ ਕਰਕੇ ਨਾ ਮੈਨੂੰ ਇਗਨੋਰ ਕੀਤਾ।
ਜੀ। ਜੀ। ਜੀ।
ਜਿਨ੍ਹਾਂ ਤੇ ਮੈਂ ਬਹੁਤ ਭਰੋਸਾ ਕੀਤਾ, ਹਨਾ, ਮੈਨੂੰ ਇਗਨੋਰ ਕੀਤਾ ਗਿਆ ਮੇਰੀ ਹਾਈਟ ਕਰਕੇ, ਮੇਰੀਆਂ ਕੁਆਲਿਟੀਆਂ ਨੂੰ ਇਗਨੋਰ ਕੀਤਾ ਉਹਨਾਂ ਲੋਕਾਂ ਨੇ।
ਜੀ।
ਤੇ ਮੇਰੇ ਸਟੈਂਡਰਡ ਨੂੰ, ਮੇਰੇ ਸਟੇਟਸ ਨੂੰ, ਜੋ ਮੈਂ ਕੰਮ ਕਰਦੀ ਹਾਂ, ਇਹਨਾਂ ਚੀਜ਼ਾਂ ਨੂੰ ਉਹਨਾਂ ਨੇ ਆਪਦੀਆਂ ਕੋਠੀਆਂ ਦੇ ਨਾਲ, ਕਾਰਾਂ ਦੇ ਨਾਲ, ਹਨਾ, ਤੇ ਕਹਿ ਲਓ ਵੀ ਜ਼ਮੀਨਾਂ ਆ ਸਾਡੇ ਕੋਲੇ, ਉਹਨਾਂ ਚੀਜ਼ਾਂ ਨਾਲ ਕੰਪੇਅਰ ਕੀਤਾ।
ਠੀਕ ਹੈ।
ਮੇਰੀ ਸਟੇਟਸ ਨੂੰ ਆਪਦੀਆਂ ਕੋਠੀਆਂ ਕਾਰਾਂ ਨਾਲ ਤੋਲਿਆ ਉਹਨਾਂ ਲੋਕਾਂ ਨੇ। ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਮਾਣ ਨਹੀਂ ਕਰਨਾ ਚਾਹੀਦਾ ਕਿਸੇ ਚੀਜ਼ ਦਾ, ਹਨਾ। ਉਹ ਤੁਸੀਂ ਵੀ ਸੁਣੀ ਹੋਣੀ ਹੈ ਕਹਾਵਤ ਵੀ ਕਹਿੰਦੇ ਆ ਨਾ ਵੀ ਰਾਜੇ ਨੂੰ ਭਿਖਾਰੀ ਤੂੰ ਬਣਾਵੇ ਮੇਰੇ ਮਾਲਕਾ, ਭਿਖਾਰੀ ਤੋਂ ਵੀ ਰਾਜ ਕਰਵਾ ਦੇਵੀਂ। ਤਾਂ ਉਹ ਗੱਲ ਹੁੰਦੀ ਹੈ ਵੀ ਜੇ ਵਾਹਿਗੁਰੂ ਦੇਣ ਤੇ ਆਉਂਦਾ ਨਾ ਤਾਂ ਬਹੁਤ ਕੁਝ ਦੇ ਦਿੰਦਾ। ਅੱਜ ਮੈਂ ਇੱਥੇ ਪਹੁੰਚੀ ਆ, ਮੈਂ ਇਹ ਕਹਿੰਦੀ ਆ ਵੀ ਮੈਂ ਕਿਸੇ ਦਾ ਕੁਝ ਨਹੀਂ ਦੇਣਾ, ਮੇਰੇ ਸਿਰ ਤੇ ਮੇਰੇ ਵਾਹਿਗੁਰੂ ਦਾ ਹੱਥ ਆ, ਮੈਂ ਬਹੁਤ ਕੁਝ ਕਰ ਲਿਆ। ਪਰ ਜਿਹੜੇ ਲੋਕ ਮੈਨੂੰ ਕਿਸੇ ਟਾਈਮ ਤੇ ਟੀਚਰਾਂ ਕਰਦੇ ਸੀਗੇ ਵੀ ਤੂੰ ਕੁਝ ਨਹੀਂ, ਕਿਸੇ ਦੀ ਬਾਡੀ ਦੇਖ ਕੇ ਜੱਜ ਨਹੀਂ ਕਰਨਾ ਚਾਹੀਦਾ, ਹਨਾ।
ਜੀ ਜੀ।
ਤਾਂ ਜਿਨ੍ਹਾਂ ਲੋਕਾਂ ਨੇ ਮੈਨੂੰ ਇਗਨੋਰ ਕੀਤਾ, ਮੈਂ ਉਹਨਾਂ ਨੂੰ ਇਹੀ ਕਹੂੰਗੀ ਵੀ ਤੁਸੀਂ ਉਸ ਟਾਈਮ ਤੇ ਮੈਨੂੰ ਇਗਨੋਰ ਕਰਤਾ, ਪਰ ਅੱਜ ਦੇ ਟਾਈਮ 'ਚ ਮੇਰੇ ਕੋਲ ਬਹੁਤ ਕੁਝ ਆ। ਮੈਂ ਪਰਮਾਤਮਾ ਨੂੰ ਇਹ ਕਿਹਾ ਸੀ ਵੀ ਮੈਨੂੰ ਉਹਨਾਂ ਦੇ ਬਰਾਬਰ ਦਾ ਕਰਕੇ ਉਹਨਾਂ ਨਾਲ ਟਕਰਾਈ, ਠੀਕ ਹੈ। ਤਾਂ ਅੱਜ ਮੈਂ ਬਰਾਬਰ ਦੀ ਨਹੀਂ, ਉਹਨਾਂ ਤੋਂ ਬਹੁਤ ਉੱਤੇ ਆ, ਪਰ ਉਸ ਚੀਜ਼ ਦਾ ਮੈਂ ਕਦੇ ਮਾਣ ਨਹੀਂ ਕੀਤਾ, ਨਾ ਮੈਂ ਕਰੂੰਗੀ, ਹਨਾ। ਤੇ ਮੇਰੇ ਕੋਲੇ ਕੁੜੀਆਂ ਕੰਮ ਕਰਦੀਆਂ, ਤੁਸੀਂ ਆ ਇੱਧਰ ਵੇਖ ਸਕਦੇ ਹੋ, ਆ ਸਾਰੀਆਂ ਕੁੜੀਆਂ ਲੱਗੀਆਂ ਹੋਈਆਂ ਨੇ, ਸਿਲਾਈ ਦੀ ਕਲਾਸ ਚੱਲ ਰਹੀ ਆ, ਹਨਾ, ਤੇ ਸਿਲਾਈ ਦੇ ਕੋਰਸਸ ਹੈਗੇ ਆਪਣੇ ਕੋਲੇ, ਜਿਵੇਂ ਨੇਲਸ ਦੇ ਕੋਰਸ ਆ। ਮੈਂ ਕਹਿੰਦੀ ਹਾਂ ਜਿਹੜੇ ਲੋਕ ਕਹਿੰਦੇ ਆ ਕੁੜੀਆਂ ਕੁਛ ਨਹੀਂ ਕਰ ਸਕਦੀਆਂ, ਮੈਂ ਪ੍ਰੂਵ ਕਰੂੰਗੀ ਕਿ ਕੁੜੀਆਂ ਬਹੁਤ ਕੁਛ ਕਰ ਸਕਦੀਆਂ, ਕੁੜੀਆਂ ਬਹੁਤ ਅੱਗੇ ਤੱਕ ਜਾ ਸਕਦੀਆਂ ਨੇ।
ਜੀ।
ਠੀਕ ਹੈ ਜੀ। ਤੇ ਇਹ ਭੈਣੇ ਕਿੰਨੇ ਤ- ਕਦੋਂ ਤੋਂ ਸ਼ੁਰੂ ਇਹ ਕੀਤਾ ਸੀਗਾ ਤੁਸੀਂ ਬਈ ਇਹਦੇ ਦਿਮਾਗ 'ਚ ਤੁਹਾਡੇ ਕਿਵੇਂ ਆਇਆ ਵੀ ਇਹ ਕੰਮ? ਕਿਉਂਕਿ ਅੱਜ ਕੱਲ ਹਰੇਕ ਕੀ ਕਰਦਾ ਬਈ ਚੰਗੇ ਆਪਦੇ ਫਿਊਚਰ ਦੇ ਲਈ, ਹਨਾ, ਵੀ ਕੁੜੀਆਂ ਦਾ ਵੀ ਆਪਾਂ ਇਹੀ ਦੇਖਦੇ ਹਾਂ ਵੀ ਹੁਣ ਤੁਹਾਡੇ ਕੋਲ ਵੀ ਕਈ ਆਈਲੈਟਸ ਕਰਨ ਕੁੜੀਆਂ ਲੱਗੀਆਂ ਹੋਣਗੀਆਂ, ਬਈ ਚੰਗਾ ਫਿਊਚਰ ਬਣਾਉਣ ਵਾਸਤੇ ਬਾਹਰ ਚਲੀਆਂ ਜਾਂਦੀਆਂ।
ਜੀ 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 ਬਿਲਕੁਲ।
ਤੇ ਵੀ ਤੁਸੀਂ ਕਿਵੇਂ ਸੋਚਿਆ ਵੀ ਇਹ ਪੰਜਾਬ ਦੇ ਵਿੱਚ ਹੀ ਜਾਂ ਤੁਹਾਡਾ ਬਾਹਰ ਜਾਣ ਦਾ ਕੋਈ ਹੈਗਾ ਅੱਗੇ ਕਿ ਨਹੀਂ?
ਐਕਚੁਅਲ ਜੇ ਮੈਂ ਤੁਹਾਨੂੰ ਆਪਦੀ ਸਟੋਰੀ ਦੱਸਾਂ ਤਾਂ ਮੈਂ ਵੀ ਆਇਲਸ ਕੀਤੀ ਸੀ, ਮੈਨੂੰ ਕਿਸੇ ਨੇ ਹੋਪ ਦਿੱਤੀ ਵੀ ਤੁਸੀਂ ਪਲੱਸ ਟੂ ਕਰ ਲਈ ਆ, ਤੁਸੀਂ ਆਈਲੈਟਸ ਕਰੋ, ਬਾਹਰ ਜਾਓ, ਫਿਊਚਰ ਬਣਾਓ, ਹਨਾ।
ਜੀ। ਜੀ। ਜੀ।
ਤੇ ਮੈਂ ਪਲੱਸ ਟੂ ਤੋਂ ਬਾਅਦ ਵੈਸੇ ਮੇਰਾ ਜੋ ਏਮ ਸੀਗਾ ਵੀ ਮੈਂ ਨਰਸਿੰਗ ਕਰਨੀ ਆ, ਮੈਂ ਡਾਕਟਰ ਬਣਨਾ ਆ, ਹਨਾ।
ਜੀ ਜੀ।
ਤੇ ਜਦੋਂ ਮੇਰੀ ਫੈਮਿਲੀ ਦੇ ਮਾਈਂਡ 'ਚ ਕਿਸੇ ਨੇ ਇਹ ਗੱਲਾਂ ਪਾਈਆਂ ਵੀ ਨਹੀਂ, ਬਾਹਰ ਜਾਊਗਾ ਬੱਚਾ, ਤੁਹਾਡੀ ਲਾਈਫ ਸੈੱਟ ਹੋ ਜੂ, ਤੁਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ, ਤਾਂ ਮੇਰੇ ਫਾਦਰ ਕਹਿੰਦੇ ਵੀ ਤੂੰ ਆਇਲਸ ਕਰ ਲੈ।
ਜੀ। ਜੀ।
ਮੈਂ ਆਇਲਸ ਦਾ ਪੇਪਰ ਦਿੱਤਾ, ਕਲੀਅਰ ਹੋ ਗਿਆ, ਮੇਰੇ ਸੱਤ ਪੁਆਇੰਟ ਪੰਜ ਬੈਂਡ ਸਕੋਰ ਸੀਗੇ, ਹਨਾ।
ਜੀ। ਜੀ ਜੀ ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਆਇਲਸ ਕੀਤੀ ਹੈ, ਮੈਨੂੰ ਦਸ ਸਾਲ ਹੋ ਗਏ ਆਇਲਸ ਕੀਤੇ ਹੋਏ।
ਜੀ ਜੀ ਜੀ।
ਤੇ ਆਇਲਸ ਕਰਨ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਆਪਣੀ ਆਇਲਸ ਕਲੀਅਰ ਹੋ ਗਈਆਂ, ਹੁਣ ਅੱਗੇ ਦਾ ਪ੍ਰੋਸੈਸ, ਤਾਂ ਸਾਰਿਆਂ ਨੇ ਉੱਥੇ ਹੱਥ ਖੜੇ ਕਰਤੇ ਵੀ ਸਾਡੇ ਵੱਸ ਦੀ ਗੱਲ ਨਹੀਂ ਆ, ਅਸੀਂ ਪੈਸੇ ਨਹੀਂ ਲਾ ਸਕਦੇ, ਹਨਾ।
ਜੀ। ਜੀ। ਜੀ।
ਜਿਨ੍ਹਾਂ ਲੋਕਾਂ ਨੇ ਮੈਨੂੰ ਇਹ ਕਹਿ ਕੇ ਕੰਮ ਸ਼ੁਰੂ ਕਰਾਇਆ ਸੀ, ਉਹੀ ਪਿੱਛੇ ਹਟ ਗਏ।
ਜੀ।
ਤਾਂ ਉਸ ਟਾਈਮ ਤੇ ਮਨ ਬਹੁਤ ਉਦਾਸ ਹੋਇਆ ਵੀ ਕਿਸੇ ਤੇ ਭਰੋਸਾ ਕਰਨਾ ਨਹੀਂ ਚਾਹੀਦਾ, ਹਨਾ।
ਜੀ।
ਫਿਰ ਉਸ ਤੋਂ ਬਾਅਦ ਮੈਂ ਜੌਬ ਸ਼ੁਰੂ ਕੀਤੀ, ਮੈਂ ਚੰਡੀਗੜ੍ਹ 'ਚ ਜੌਬ ਕੀਤੀ ਆ, ਬੜੀ ਸਟਰਗਲ ਕੀਤੀ ਆ ਆਪਣੀ ਲਾਈਫ ਦੇ ਵਿੱਚ। ਲੋਕਾਂ ਲਈ ਕਹਿ ਦੇਣਾ ਸੌਖਾ, ਮੈਨੂੰ ਇੱਥੋਂ ਤੱਕ ਗੱਲਾਂ ਸੁਣਨ ਨੂੰ ਮਿਲੀਆਂ ਵੀ ਇਹ ਕੁੜੀ ਕੋਈ ਦੋ ਨੰਬਰ ਦਾ ਕੰਮ ਕਰਦੀ ਹੋਊਗੀ, ਹਨਾ।
ਅੱਛਾ।
ਤੇ ਪਰ ਮੇਰੇ ਕੋਲੇ ਹਾਲੇ ਤੱਕ ਰਿਕਾਰਡ ਪਿਆ ਵੀ ਮੈਂ ਰਾਤ ਨੂੰ ਆਨਲਾਈਨ ਕਲਾਸਿਸ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਸਟੂਡੈਂਟ ਹੁੰਦੇ ਸੀਗੇ, ਜਿਨ੍ਹਾਂ ਦੀਆਂ ਮੈਂ ਰਾਤ ਨੂੰ ਬਾਰਾਂ ਇੱਕ ਵਜੇ ਤੱਕ ਆਨਲਾਈਨ ਕਲਾਸਿਸ ਲਾਉਣੀਆਂ, ਉਹਨਾਂ ਤੋਂ ਕਿਸੇ ਤੋਂ ਛੇ ਹਜ਼ਾਰ, ਕਿਸੇ ਤੋਂ ਅੱਠ ਹਜ਼ਾਰ ਫੀਸ ਚਾਰਜ ਕਰਨੀ, ਉਹ ਸਾਰੀ ਸੇਵਿੰਗ ਕਰਨੀ।
ਜੀ। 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 ਜੀ ਜੀ ਜੀ।
ਤਾਂ ਲੋਕਾਂ ਨੇ ਕਿਸੇ ਨੇ ਰਾਤ ਦੀ ਮਿਹਨਤ ਨਹੀਂ ਦੇਖੀ, ਤਾਂ ਉਹਨਾਂ ਨੇ ਇਹ ਗੱਲਾਂ ਕੀਤੀਆਂ ਵੀ ਕੁੜੀ ਕੋਲੇ ਪੈਸਾ ਆਉਂਦਾ ਕਿੱਥੋਂ ਆ, ਇਹ ਕੋਈ ਦੋ ਨੰਬਰ ਦਾ ਕੰਮ ਕਰਦੀ ਹੋਊ, ਕਿ ਕੁੜੀ ਮਿਹਨਤ ਨਹੀਂ ਕਰ ਸਕਦੀ ਜਾਂ ਕੁੜੀ ਕੰਮ ਨਹੀਂ ਕਰ ਸਕਦੀ, ਹਨਾ।
ਜੀ। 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 ਹੂੰ, ਸਹੀ ਗੱਲ ਹੈ।
ਤਾਂ ਇਦਾਂ ਦੀਆਂ ਗੱਲਾਂ ਵੀ ਤੁਸੀਂ ਜਿਹੜੇ ਲੋਕ ਖੁਦ, ਮੈਂ ਮੇਰੀ ਤਾਂ ਸੋਚ ਇਹ ਆ ਵੀ ਜਿਹੜਾ ਲੋਕ ਆਪ ਦੋ ਨੰਬਰ ਦਾ ਕੰਮ ਕਰਦੇ ਉਹਨਾਂ ਨੂੰ ਸਾਰੇ ਗਲਤ ਲੱਗਦੇ ਆ, ਠੀਕ ਆ।
ਜੀ।
ਮੈਨੂੰ ਅੱਜ ਤੱਕ ਕੋਈ ਬੰਦਾ ਗਲਤ ਨਹੀਂ ਲੱਗਿਆ, ਮੈਂ ਕਿਸੇ ਨੂੰ ਗਲਤ ਨਹੀਂ ਕਹਿ ਦਿੱਤਾ ਵੀ ਤੁਸੀਂ ਗਲਤ ਹੋ ਜਾਂ ਗਲਤ ਕੰਮ ਕਰਦੇ ਹੋ। ਮੈਂ ਮਿਹਨਤ ਕਰਦੀ ਹਾਂ, ਮੈਨੂੰ ਇਹ ਵੀ ਹਰ ਇੱਕ ਨੇ ਆਪਣੀ ਮਿਹਨਤ ਦੀ ਕਮਾਈ ਕੀਤੀ ਹੋਈ ਆ, ਹਨਾ।
ਜੀ।
ਤਾਂ ਪਰ ਇਹ ਕਹਿ ਦੇਣਾ ਬਹੁਤ ਸੌਖਾ ਆ ਵੀ ਕੁੜੀਆਂ ਗਲਤ ਨੇ, ਪਰ ਤੁਸੀਂ ਕੁੜੀਆਂ ਨਾਲ ਵਿਚਰ ਕੇ ਤਾਂ ਵੇਖੋ, ਜੇ ਕੁੜੀਆਂ ਕਰਨ ਤੇ ਆ ਜਾਣ ਆਪਣੀ ਮਿਹਨਤ ਨਾਲ ਬਹੁਤ ਵੱਡੇ ਮਹਿਲ ਖੜੇ ਕਰ ਲੈਂਦੀਆਂ ਨੇ, ਠੀਕ ਆ।
ਜੀ। ਜੀ।
ਮੈਨੂੰ ਬਹੁਤ ਲੋਕਾਂ ਨੇ ਇਸ ਗੱਲੋਂ ਠੁਕਰਾਇਆ ਵੀ ਤੂੰ ਮਿਡਲ ਕਲਾਸ ਫੈਮਿਲੀ ਤੋਂ ਆ, ਠੀਕ ਹੈ।
ਜੀ।
ਇੱਕ ਵਾਰ ਤਾਂ ਇੱਥੋਂ ਤੱਕ ਗੱਲ ਪਹੁੰਚ ਗਈ ਵੀ ਮੈਨੂੰ ਕਿਸੇ ਨੇ ਕਿਹਾ ਵੀ ਤੇਰਾ ਆਉਣ ਜਾਣ ਬੱਸਾਂ ਤੇ ਆ, ਤੂੰ ਬੱਸਾਂ ਤੇ ਸਫ਼ਰ ਕਰਦੀ ਆ।
ਜੀ।
ਕਿਉਂਕਿ ਸੱਚ ਦੱਸਾਂ ਵੀਰੇ ਤਾਂ ਮੈਨੂੰ ਕਾਰ ਚਲਾਉਣੀ ਨਹੀਂ ਆਉਂਦੀ, ਠੀਕ ਆ, ਮੈਨੂੰ ਡਰਾਈਵ ਕਰਨਾ ਨਹੀਂ ਆਉਂਦਾ।
ਜੀ।
ਮੇਰੇ ਪਿੰਡ ਤੋਂ ਇੱਥੋਂ ਦਾ ਰਸਤਾ ਇੱਕ ਘੰਟੇ ਦਾ ਸਫ਼ਰ ਪੈਂਦਾ। ਮੈਂ ਡੇਲੀ ਬੱਸ ਤੇ ਆਉਂਦੀ ਆ ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਤਾਂ ਬੱਸਾਂ ਤੇ ਆਉਣ ਜਾਣਾ ਤੇਰਾ, ਸਾਡੇ ਘਰ ਦੀਆਂ ਬੁੜੀਆਂ ਨੇ ਤਾਂ ਕਦੀ ਬੱਸ ਤੇ ਪੈਰ ਨਹੀਂ ਰੱਖਿਆ, ਤੂੰ ਕੰਮ ਕਰਦੀ ਆ, ਸਾਡੇ ਤਾਂ ਘਰ 'ਚ ਆਪ ਕੰਮ ਵਾਲੀਆਂ ਲੱਗੀਆਂ ਹੋਈਆਂ ਨੇ, ਅਸੀਂ ਤਾਂ ਸਾਡੀਆਂ ਘਰ ਦੀਆਂ ਬੁੜੀਆਂ ਨੇ ਤਾਂ ਕੰਮ ਨਹੀਂ ਕੀਤੇ, ਬਹੁਤ ਪੜ੍ਹੀਆਂ ਲਿਖੀਆਂ ਨੇ ਕੁੜੀਆਂ ਸਾਡੇ ਘਰ ਦੀਆਂ।
ਜੀ। ਜੀ। ਜੀ ਜੀ ਜੀ।
ਪਰ ਅੱਜ ਮੈਨੂੰ ਹੈਰਾਨਗੀ ਹੁੰਦੀ ਆ ਵੀ ਉਹੀ ਲੋਕਾਂ ਦੀਆਂ ਕੁੜੀਆਂ ਤੇ ਬੁੜੀਆਂ ਕੈਨੇਡਾ ਦੇ ਵਿੱਚ ਗੋਰਿਆਂ ਦੇ ਦਿਹਾੜੀ ਜਾਂਦੀਆਂ ਨੇ, ਉਹ ਕੰਮ ਨਹੀਂ ਆ?
ਜੀ। ਜੀ।
ਜੇ ਮੈਂ ਕੰਮ ਕਰਦੀ ਆ ਤਾਂ ਉਹ ਗਲਤ ਆ, ਤੇ ਜੇ ਉਹ ਗੋਰਿਆਂ ਦੇ ਦਿਹਾੜੀ ਜਾਂਦੀਆਂ ਨੇ ਤਾਂ ਉਹ ਸਹੀ ਆ।
ਜੀ।
ਇਹ ਕਿੱਥੋਂ ਦੀ ਗੱਲ ਹੋਈ?
ਸਹੀ ਗੱਲ।
ਤੁਸੀਂ ਗੋਰਿਆਂ ਦੇ ਜਾ ਕੇ ਦਿਹਾੜੀ ਕਰ ਸਕਦੇ ਹੋ, ਜਿਹੜਾ ਮੈਂ ਆਪਣਾ ਕੰਮ ਸ਼ੁਰੂ ਕੀਤਾ ਹੋਇਆ।
ਜੀ।
ਮੈਂ ਕਿਸੇ ਤੇ ਦਿਹਾੜੀ ਨਹੀਂ ਕਰ ਰਹੀ, ਮੈਂ ਆਪਣਾ ਕੰਮ ਕਰ ਰਹੀ ਹਾਂ, ਆਪਦੀ ਮਿਹਨਤ ਕਰ ਰਹੀ ਹਾਂ, ਆਪਦੇ ਆਫਿਸ 'ਚ ਬੈਠੀ ਹਾਂ, ਕਮਾ ਰਹੀ ਹਾਂ, ਖਾ ਰਹੀ ਹਾਂ, ਠੀਕ ਹੈ। ਤਾਂ ਮੈਨੂੰ ਬੜਾ ਹਾਸਾ ਆਉਂਦਾ ਉਹਨਾਂ ਲੋਕਾਂ ਤੇ ਵੀ ਜਿਹੜੇ ਕਦੇ ਮੇਰੀ ਮੈਨੂੰ ਟੀਚਰਾਂ ਕਰਦੇ ਸੀ ਵੀ ਅਸੀਂ ਇਦਾਂ ਨਹੀਂ ਕਰਦੇ ਜੀ, ਅਸੀਂ ਉਦਾਂ ਨਹੀਂ ਕਰਦੇ। ਫਿਰ ਤੁਸੀਂ ਤੁਹਾਡੇ ਘਰ ਦੀਆਂ ਕੁੜੀਆਂ ਬੁੜੀਆਂ ਕਿਉਂ ਗੋਰਿਆਂ ਦੇ ਦਿਹਾੜੀ ਜਾਂਦੀਆਂ ਨੇ?
ਜੀ ਜੀ।
ਉਹ ਕੰਮ ਨਹੀਂ ਆ? ਜਿਨ੍ਹਾਂ ਦੀਆਂ ਬੁੜੀਆਂ ਨੇ ਅੱਜ ਤੱਕ ਇੱਥੇ ਕੰਮ ਕਰਕੇ ਨਹੀਂ ਵੇਖਿਆ, ਉਹ ਹੁਣ ਗੋਰਿਆਂ ਦੇ ਅੰਡਰ ਕੰਮ ਕਰਦੀਆਂ ਨੇ, ਬਹੁਤ ਤਰ੍ਹਾਂ ਤਰ੍ਹਾਂ ਦੇ ਕੰਮ ਕਰਦੀਆਂ ਨੇ, ਹਨਾ?
ਜੀ। ਜੀ।
ਤੇ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਸਾਡੇ ਘਰ ਦੀਆਂ ਕੁੜੀਆਂ ਬੁੜੀਆਂ ਬਹੁਤ ਸਹੀ ਆ?
ਜੀ।
ਜੇ ਕਿਸੇ ਦੀ ਕੁੜੀ ਘਰ ਤੋਂ ਬਾਹਰ ਨਿਕਲ ਕੇ ਕੰਮ ਕਰਦੀ ਆ, ਆਪਣਾ ਇੱਜ਼ਤ ਨਾਲ ਕਮਾਉਂਦੀ ਆ, ਤੁਸੀਂ ਉਹਨੂੰ ਗਲਤ ਕਹਿੰਦੇ ਹੋ ਪੰਜਾਬ ਦੇ ਵਿੱਚ।
ਜੀ।
ਤੇ ਉਹੀ ਕੁੜੀਆਂ ਬੁੜੀਆਂ ਜਦੋਂ ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਕਿਸੇ ਹੋਰ ਦੇ ਅੰਡਰ ਦਿਹਾੜੀਆਂ ਕਰਦੀਆਂ ਨੇ, ਹੋਟਲਾਂ ਦੇ ਵਿੱਚ ਸਾਫ਼ ਸਫਾਈਆਂ ਕਰਦੀਆਂ ਨੇ, ਵੇਟਰ ਬਣ ਕੇ ਉਹ ਲੋਕਾਂ ਨੂੰ ਡਿਨਰ ਸਰਵ ਕਰਦੀਆਂ ਨੇ, ਉਹ ਸਹੀ ਨੇ?
ਉਹਨੂੰ ਸਹੀ ਉਹ ਸਹੀ।
ਉਹ ਕਿਵੇਂ ਸਹੀ ਹੋ ਸਕਦੀਆਂ ਨੇ ਫਿਰ?
ਸਹੀ ਗੱਲ ਹੈ।
ਮਿਹਨਤ ਤਾਂ ਮਿਹਨਤ ਆ, ਚਾਹੇ ਤੁਸੀਂ ਇੰਡੀਆ 'ਚ ਰਹਿ ਕੇ ਕਰ ਲਓ, ਚਾਹੇ ਬਾਹਰ ਕਰ ਲਓ, ਠੀਕ ਹੈ। ਤਾਂ ਉਹ ਇੱਥੇ ਇੰਡੀਆ ਦੇ ਵਿੱਚ ਕੁੜੀ ਨੂੰ ਇੰਨੀ ਗਲਤ ਨਿਗਾਹ ਨਾਲ ਕਿਉਂ ਦੇਖਿਆ ਜਾਂਦਾ? ਇਹ ਲੋਕਾਂ ਦੀ ਸੋਚ ਬਣੀ ਆ ਨਾ ਵੀ ਇੱਥੇ ਪੰਜ ਹਜ਼ਾਰ ਮਿਲਣਾ, ਉੱਥੇ ਪੰਜ ਹਜ਼ਾਰ ਡਾਲਰ ਮਿਲਣਾ। ਇਹਦਾ ਮਤਲਬ ਤੁਸੀਂ ਲੋਕ ਕੁੜੀਆਂ ਬੁੜੀਆਂ ਨੂੰ, ਜੇ ਤੁਹਾਨੂੰ ਕਮਾਈ ਵੱਧ ਮਿਲਦੀ ਹੋਵੇ, ਇੰਡੀਆ 'ਚ ਤਿੰਨ ਲੱਖ ਮਿਲਦਾ ਹੋਵੇ, ਤਾਂ ਤੁਸੀਂ ਆਪਣੀਆਂ ਬੁੜੀਆਂ ਨੂੰ ਘਰੋਂ ਤੋਰ ਦੋਗੇ ਵੀ ਜਾ ਕੇ ਕਮਾਈ ਕਰ ਲਓ। ਇੱਥੇ ਪੰਜ ਹਜ਼ਾਰ ਰੁਪਈਆ ਬਣਦਾ, ਬਾਹਰ ਪੰਜ ਹਜ਼ਾਰ ਡਾਲਰ ਬਣਦਾ। ਫਰਕ ਤਾਂ ਸਿਰਫ ਇੰਨਾ ਕੀ ਹੈ ਨਾ।
ਜੀ।
ਇੱਥੇ ਜਿਹੜੇ ਕਹਿੰਦੇ ਆ ਵੀ ਸਾਡੀਆਂ ਬੁੜੀਆਂ ਕੰਮ ਨਹੀਂ ਕਰਦੀਆਂ, ਉਹਨਾਂ ਦੀਆਂ ਮਾਵਾਂ ਘਰੇ ਬੈਠੀਆਂ ਨੂੰ ਮੰਜੇ ਤੇ ਰੋਟੀ ਮਿਲਦੀ ਆ, ਤੇ ਬਾਹਰ ਲਿਜਾ ਕੇ ਤੁਸੀਂ ਉਹੀ ਮਾਵਾਂ ਨੂੰ ਕੰਮ ਕਰਨ ਭੇਜਦੇ ਹੋ ਘਰ ਤੋਂ ਬਾਹਰ, ਫਿਰ ਉਹ ਵੀ ਕਿਉਂ ਕਰਾਉਂਦੇ ਹੋ?
ਜੀ। ਅੱਜ ਦੇ ਟਾਈਮ ਦੇ ਵਿੱਚ ਮੰਨ ਕੇ ਚੱਲੋ ਜਿਹੜੇ ਤੁਹਾਨੂੰ ਇਹ ਗੱਲ ਕਹਿੰਦੇ ਸੀਗੇ ਵੀ ਸਾਡੀਆਂ ਬੁੜੀਆਂ ਵੀ ਇੱਧਰ ਵੀ ਕੰਮ ਕਰਦੇ, ਵੀ ਅੱਜ ਤੁਸੀਂ ਉਹਨਾਂ ਦੇ ਟਾਈਮ ਦੇ ਵਿੱਚ ਉੱਚੇ ਹੋ। ਕਿਉਂਕਿ ਉੱਚੇ ਕਿਵੇਂ ਹੋ? ਤੁਸੀਂ ਆਈਲੈਟਸ ਕਰਾ ਕੇ ਬਾਹਰ ਭੇਜ ਰਹੇ ਹੋ।
ਬਿਲਕੁਲ।
ਤੇ ਉਹ ਆਲਰੇਡੀ ਬਾਹਰ ਜਾ ਚੁੱਕੇ, ਉੱਥੇ ਗੋਲਿਆਂ ਦੀ ਦਿਹਾੜੀ ਵੀ ਉਹਨਾਂ ਨਾਰ ਲਾ ਰਹੇ ਹੋ ਤੁਸੀਂ ਵੀ ਇਸ ਟਾਈਮ ਤੁਸੀਂ ਵੀ ਉਹਨਾਂ ਦੇ ਵਿੱਚ ਉੱਚੇ ਉੱਚਾ ਕਿਰਦਾਰ ਆ ਤੁਹਾਡਾ।
ਬਿਲਕੁਲ। ਮੈਨੂੰ ਮੈਨੂੰ ਮਤਲਬ ਇਹ ਚੀਜ਼ਾਂ ਫੀਲ ਹੁੰਦੀਆਂ ਨੇ ਵੀ ਜਿਸ ਟਾਈਮ ਤੇ ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ ਕਿਸੇ ਦੇ ਸੁਪਨੇ ਦਿਖਾ ਕੇ ਤੋੜਨੇ, ਹਨਾ, ਕਿਸੇ ਨੂੰ ਇੰਨੀਆਂ ਜ਼ਿਆਦਾ ਉਮੀਦਾਂ ਜਗਾ ਦੇਣੀਆਂ ਵੀ ਅਸੀਂ ਤੇਰੇ ਨਾਲ ਆ, ਅਸੀਂ ਐਵੇਂ ਕਰਾਂਗੇ, ਤੇਰੇ ਲਈ ਇੱਥੇ ਖੜੇ ਆ, ਹਨਾ। ਤੇ ਜਿਹੜੇ ਲੋਕ ਕਦੇ ਦਾਅਵਾ ਕਰਦੇ ਹੁੰਦੇ ਸੀ ਵੀ ਇਹ ਕੁੜੀ ਸਾਡੀ ਪਿੱਠ ਨਹੀਂ ਲੱਗਣ ਦਿੰਦੀ ਕਦੇ, ਠੀਕ ਆ, ਜਿਨ੍ਹਾਂ ਦੇ ਲਈ ਮੈਂ ਬਰਾਬਰ ਹੌਸਲਾ ਬਣ ਕੇ ਖੜੀ ਸੀ, ਉਹਨਾਂ ਲੋਕਾਂ ਨੇ ਇੱਕ ਮਿੰਟ ਤੋਂ ਪਹਿਲਾਂ ਮੇਰਾ ਹੌਸਲਾ ਤੋੜਤਾ।
ਜੀ।
ਉਹ ਟਾਈਮ ਇਦਾਂ ਦਾ ਆਇਆ ਜ਼ਿੰਦਗੀ 'ਚ ਵੀ ਹੁਣ ਤਾਂ ਇਹ ਚੀਜ਼ ਆ ਵੀ ਕਿਸੇ ਤੇ ਭਰੋਸਾ ਨਹੀਂ ਕਰਨਾ, ਕਿਉਂਕਿ ਨਾ ਤਾਂ ਪਹਿਲਾਂ ਕਿਸੇ ਤੋਂ ਲੈ ਕੇ ਖਾਦਾ, ਨਾ ਹੁਣ ਕਿਸੇ ਤੋਂ ਲੈ ਕੇ ਖਾਣਾ, ਠੀਕ ਆ। ਫਿਰ ਰੋਬ ਕਿਉਂ ਚੱਲਣਾ ਕਿਸੇ ਦਾ?
ਸਹੀ ਗੱਲ ਹੈ।
ਮੈਂ ਆਪਣੀ ਮਿਹਨਤ ਕਰਦੀ ਹਾਂ, ਮੈਨੂੰ ਕੋਈ ਬੰਦਾ ਇੱਥੇ ਗਲਤ ਬੋਲ ਕੇ ਦਿਖਾਵੇ। ਤੇ ਜਿਹੜੇ ਲੋਕਾਂ ਨੇ ਮੇਰੇ ਕਿਰਦਾਰ ਤੇ ਉਂਗਲ ਚੁੱਕੀ ਸੀਗੀ, ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਵੀ ਤੁਹਾਡਾ ਆਪਣਾ ਕਿਰਦਾਰ ਕਿੰਨਾ ਕੁ ਚੰਗਾ ਆ।
ਜੀ।
ਤੁਸੀਂ ਆਪਣੀ ਔਕਾਤ ਤੋਂ ਬਾਹਰ ਦੀਆਂ ਗੱਲਾਂ ਕਰਦੇ ਸੀ, ਮੈਂ ਆਪਣੀ ਔਕਾਤ ਤੋਂ ਬਾਹਰ ਜਾ ਕੇ ਕਦੇ ਗੱਲ ਨਹੀਂ ਕੀਤੀ। ਅਗਰ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤਾਂ ਮੈਂ ਆਪਣੇ ਸ਼ੌਂਕ ਆਪਣੀ ਜੇਬ ਦੇ ਹਿਸਾਬ ਨਾਲ ਪੂਰੇ ਕਰਦੀ ਹਾਂ। ਮੈਂ ਕਦੀ ਕਿਸੇ ਮੂਹਰੇ ਹੱਥ ਨਹੀਂ ਫੈਲਾਏ ਵੀ ਮੈਨੂੰ ਆਹ ਚੀਜ਼ ਚਾਹੀਦੀ ਆ।
ਜੀ।
ਜੇ ਮੇਰੀ ਜੇਬ ਦੇ ਵਿੱਚ ਸੌ ਰੁਪਈਆ ਨਾ, ਤੇ ਮੈਂ ਸੌ ਰੁਪਈਆ ਖਰਚਣ ਦੇ ਵਿੱਚ ਰਾਜੀ ਹਾਂ। ਮੈਂ ਹਜ਼ਾਰਾਂ ਵਾਲੀਆਂ ਚੀਜ਼ਾਂ ਦੀ ਡਿਮਾਂਡ ਨਹੀਂ ਕਰੂੰਗੀ।
ਜੀ।
ਜੇ ਮੈਨੂੰ ਪਤਾ ਨਾ ਵੀ ਮੇਰੀ ਔਕਾਤ ਹੈ ਹਜ਼ਾਰ ਵਾਲੀ ਚੀਜ਼ ਦੀ, ਤਾਂ ਮੈਂ ਕਰੂੰਗੀ।
ਜੀ। ਲਓ, ਇੱਕ ਨਾ ਭੈਣੇ, ਜਿਹੜੀਆਂ ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਇਹ ਕੰਮ ਕਰਨਾ ਚਾਹੁੰਦੀਆਂ, ਜਿਵੇਂ ਹੁਣ ਤੁਹਾਡਾ ਇੰਸਟੀਚਿਊਟ ਖੋਲ੍ਹਿਆ, ਜਾਂ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰਨਾ ਚਾਹੁੰਦੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀਡੀਓ ਦੇ ਅਖੀਰ ਦੇ ਵਿੱਚ ਵੀ ਉਹ ਚੀਜ਼ ਇਹ ਕੰਮ ਕਰਨ ਜਾਂ ਕਿੱਦਾਂ ਹਨਾ, ਵੀ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਚਾਹੁੰਦੀਆਂ?
ਮੈਂ ਵੀਰੇ ਇਹ ਚੀਜ਼ ਕਹੂੰਗੀ ਕਿ ਅੱਜ ਦੇ ਟਾਈਮ 'ਚ ਨਾ ਅਸਲ ਵਿੱਚ ਕੁੜੀਆਂ ਨੂੰ ਬਹੁਤ ਜ਼ਿਆਦਾ ਬਦਨਾਮ ਕਰ ਦਿੱਤਾ ਗਿਆ ਵਾ ਮੁੰਡਿਆਂ ਵੱਲੋਂ ਹੀ, ਵੀ ਕੁੜੀਆਂ ਪੈਸੇ ਖਾਂਦੀਆਂ ਕੁੜੀਆਂ ਮੁੰਡਿਆਂ ਦੇ ਸਿਰ ਤੇ ਜਿਉਂਦੀਆਂ, ਕੁੜੀਆਂ ਮੁੰਡਿਆਂ ਤੋਂ ਖਰਚਾ ਲੈਂਦੀਆਂ, ਠੀਕ ਆ।
ਜੀ,
ਪਰ ਇੱਥੇ ਮੈਨੂੰ ਕਿਤੇ ਨਾ ਕਿਤੇ ਅੱਸੀ ਪਰਸੈਂਟ ਇਹ ਚੀਜ਼ ਗਲਤ ਲੱਗਦੀ ਆ, ਕਿਉਂਕਿ ਅੱਜ ਦੇ ਟਾਈਮ 'ਚ ਜੋ ਮੈਂ ਦੇਖ ਰਹੀ ਹਾਂ, ਮੁੰਡੇ ਪੈਸੇ ਲੈਂਦੇ ਆ ਕੁੜੀਆਂ ਮੈਂ ਬਹੁਤ ਦੇਖੀਆਂ ਜੀ, ਮੁੰਡੇ ਨੂੰ ਆ ਮੈਨੂੰ ਪੰਜ ਹਜ਼ਾਰ ਚਾਹੀਦਾ, ਕੁੜੀ ਜੌਬ ਕਰਦੀ ਆ, ਮੈਨੂੰ ਦੋ ਹਜ਼ਾਰ ਚਾਹੀਦਾ, ਠੀਕ ਆ, ਇਦਾਂ ਦਾ ਕੁਝ।
ਜੀ।
ਤਾਂ ਮੇਰੇ ਹਿਸਾਬ ਨਾਲ ਕੁੜੀਆਂ ਅੱਜ ਦੇ ਟਾਈਮ 'ਚ ਕੁੜੀਆਂ ਗਲਤ ਨਹੀਂ ਹੈਗੀਆਂ। ਮੈਂ ਕੁੜੀਆਂ ਨੂੰ ਇਹ ਕਹਿੰਦੀ ਆ ਵੀ ਸ਼ੌਂਕ ਪੂਰੇ ਕਰਨੇ ਆ ਨਾ, ਪਹਿਲਾਂ ਸੁਪਨੇ ਦੇਖੋ, ਸੁਪਨੇ ਬਣਾਓ, ਸੁਪਨੇ ਆਪਣੇ ਦਮ ਤੇ ਪੂਰੇ ਕਰੋ।
ਜੀ।
ਜਦੋਂ ਤੁਸੀਂ ਇਹ ਇਕੱਲੀਆਂ ਕੁੜੀਆਂ ਲਈ ਨਹੀਂ, ਇਹ ਸਾਰਿਆਂ ਲਈ, ਜਦੋਂ ਤੁਸੀਂ ਕੋਈ ਸੁਪਨਾ ਦੇਖਦੇ ਆ ਨਾ, ਜੇ ਤੁਸੀਂ ਉਹ ਸੋਚ ਲਿਆ ਵੀ ਮੈਂ ਇਹ ਕੰਮ ਕਰਨਾ, ਤਾਂ ਉਸ ਚੀਜ਼ ਨੂੰ ਤੁਸੀਂ ਸੌ ਨਹੀਂ ਦੋ ਸੌ ਪਰਸੈਂਟ ਪੂਰਾ ਕਰ ਲਓਗੇ।
ਜੀ।
ਜਦੋਂ ਤੁਸੀਂ ਕਿਸੇ ਨਾਲ ਰਲ ਕੇ ਚੱਲੋਗੇ ਨਾ ਕਿ ਅਸੀਂ ਇਹ ਸੁਪਨਾ ਪੂਰਾ ਕਰਨਾ, ਸਪੋਜ਼ ਮੈਂ ਕਹਿ ਦਵਾਂ ਕਿ ਅਸੀਂ ਦੋਨਾਂ ਨੇ ਇਹ ਕੰਮ ਕਰਨਾ, ਤੇ ਮੈਨੂੰ ਨਹੀਂ ਪਤਾ ਤੁਸੀਂ ਮੇਰਾ ਸਾਥ ਕਿੱਥੇ ਛੱਡ ਦੇਣਾ, ਠੀਕ ਆ, ਤਾਂ ਮੇਰਾ ਉਹ ਸੁਪਨਾ ਅੱਧ ਵਿਚਾਲੇ ਰਹਿ ਜਾਣਾ।
ਜੀ।
ਜੇ ਸੁਪਨਾ ਪੂਰਾ ਕਰਨਾ, ਆਪਦੇ ਸਿਰ ਤੇ ਸੁਪਨਾ ਦੇਖੋ, ਆਪਦੇ ਦਮ ਤੇ ਪੂਰਾ ਕਰੋ, ਕਿਸੇ ਬੰਦੇ ਨੂੰ ਨਾਲ ਰਲਾ ਕੇ ਨਾ ਚੱਲੋ।
ਜੀ।
ਤੇ ਕੁੜੀਆਂ ਇਹ ਆਸ ਛੱਡ ਦਿਓ ਵੀ ਸਾਨੂੰ ਆਹ ਚੀਜ਼ ਚਾਹੀਦੀ ਆ। ਤੁਹਾਡੇ ਕੋਲ ਇੱਕ ਸੂਟ ਆ ਨਾ, ਤਾਂ ਉਹਦੇ 'ਚ ਹੀ ਤੁਸੀਂ ਦੋ ਮਹੀਨੇ ਕੱਢ ਲਓਗੇ ਨਾ, ਕੋਈ ਵੱਡੀ ਗੱਲ ਨਹੀਂ। ਤਾਂ ਦੋ ਮਹੀਨੇ ਬਾਅਦ ਜਿਹੜਾ ਟਾਈਮ ਆਊਗਾ ਬਹੁਤ ਚੰਗਾ ਆਊਗਾ।
ਜੀ।
ਆਪਣੀ ਮਿਹਨਤ ਕਰੋ, ਤੁਸੀਂ ਸਾਰੇ ਸ਼ੌਂਕ ਪੂਰੇ ਕਰ ਸਕਦੇ ਹੋ। ਮੈਂ ਅੱਜ ਇੱਥੇ ਤੱਕ ਆ, ਇਹ ਨਹੀਂ ਹੈਗਾ ਕਿ ਮੈਨੂੰ ਕਿਸੇ ਤੋਂ ਮਿਲਿਆ ਬਣਿਆ ਬਣਾਇਆ, ਮਿਹਨਤ ਕੀਤੀ ਹੈ, ਇੱਥੇ ਤੱਕ ਆਏ ਆ।
ਜੀ।
ਠੀਕ ਹੈ, ਤਾਂ ਕੁੜੀਆਂ ਮਿਹਨਤ ਕਰੋ, ਸਭ ਕੁਝ ਮਿਲਦਾ ਆ।
ਜੀ।
ਇਹ ਕਹਿਣ ਦੀਆਂ ਗੱਲਾਂ ਆ ਜੀ ਸਾਨੂੰ ਇਹ ਨਹੀਂ ਮਿਲ ਸਕਦਾ, ਅਸੀਂ ਮਿਹਨਤ ਕਰਦੇ ਆ, ਮਿਹਨਤ ਦਾ ਮੁੱਲ ਨਹੀਂ ਮਿਲਦਾ। ਤੁਸੀਂ ਆਪਣੇ ਸ਼ੌਂਕ ਆਪਣੀ ਮਿਹਨਤ ਦੇ ਹਿਸਾਬ ਨਾਲ ਰੱਖੋ।
ਜੀ।
ਠੀਕ ਹੈ, ਜਿੰਨੇ ਕੁ ਤੁਸੀਂ, ਲੋਕ ਕੀ ਕਰਦੇ ਆ, ਆਪਣੇ ਜਿਹੜੇ ਸੁਪਨੇ ਤੇ ਸ਼ੌਂਕ ਆ ਨਾ, ਆਪਣੀ ਮਿਹਨਤ ਤੋਂ ਦੁੱਗਣੇ ਦੇਖ ਲੈਂਦੇ ਆ।
ਜੀ।
ਠੀਕ ਹੈ, ਜੌਬ ਸਾਡੀ ਪੰਜ ਹਜ਼ਾਰ ਦੀ ਆ, ਸੁਪਨੇ ਸਾਡੇ ਵੀਹ ਹਜ਼ਾਰ ਦੇ ਆ। ਫੋਨ ਮੈਂ ਆਈਫੋਨ ਲੈਣਾ ਆ ਤੇ ਕਿਸ਼ਤ ਮੇਰੇ ਤੋਂ ਪੰਜ ਹਜ਼ਾਰ ਵੀ ਨਹੀਂ ਨਿਕਲਣੀ, ਪੰਜ ਹਜ਼ਾਰ ਮੇਰੀ ਸੈਲਰੀ ਆ, ਉਹ 'ਚੋਂ ਮੈਂ ਘਰੇ ਵੀ ਪੈਸੇ ਦੇਣੇ ਆ, ਮੈਂ ਆਉਣ ਜਾਣ ਦਾ ਖਰਚ ਵੀ ਕੱਢਣਾ, ਮੈਂ ਰੋਟੀ ਪਾਣੀ ਦਾ ਖਰਚ ਵੀ ਕੱਢਣਾ ਆ, ਤੇ ਫੋਨ ਵੀ ਮੈਂ ਆਈਫੋਨ ਲੈਣਾ, ਬ੍ਰਾਂਡਡ ਕੱਪੜੇ ਪਾਉਣੇ, ਉਹ ਪੰਜ ਹਜ਼ਾਰ ਦੇ ਨਾਲ ਨਹੀਂ ਪੂਰੇ ਹੋਣੇ। ਤੁਸੀਂ ਸਾਦੇ ਕੱਪੜੇ ਪਾ ਲਓ, ਸਾਦਾ ਫੋਨ ਰੱਖ ਲਓ, ਚੱਲੂਗਾ। ਇੱਕ ਵਾਰ ਸੇਵਿੰਗ ਕਰ ਲਓ, ਕਿਤੇ ਨਾ ਕਿਤੇ ਚੰਗੇ ਮੁਕਾਮ ਤੇ ਪਹੁੰਚੋਗੇ।
ਜੀ।
ਪਰ ਆਪਣੇ ਆਪ ਤੇ ਤੁਹਾਨੂੰ ਭਰੋਸਾ ਹੋਣਾ ਚਾਹੀਦਾ। ਦੂਜੀ ਗੱਲ ਇਹ ਵੀ ਕਿਸੇ ਦੇ ਸਿਰ ਤੇ ਕਦੇ ਕੋਈ ਆਸ ਨਾ ਰੱਖੋ।
ਆਸ ਨਾ।
ਇਕੱਲੇ ਅੱਗੇ ਵਧੋਗੇ ਤਾਂ ਚੰਗੇ ਰਹੋਗੇ, ਕਿਸੇ ਨੂੰ ਨਾਲ ਲੈ ਕੇ ਚੱਲੋਗੇ ਤਾਂ ਰਾਸਤੇ 'ਚ ਹੀ ਰਹਿ ਜਾਓਗੇ, ਕਦੇ ਸਫਲ ਨਹੀਂ ਹੋ ਸਕਦੇ।
ਜੀ। ਜੀ। ਲਓ ਜੀ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰਕੇ ਜਰੂਰ ਦੱਸੋ। ਇੱਕ ਗੱਲ ਦੀ ਮੈਂ ਗਾਰੰਟੀ ਲੈ ਸਕਦਾ ਵੀ ਇਹ ਭੈਣ ਦੀਆਂ ਗੱਲਾਂ ਸੁਣ ਕੇ ਜਿਹੜੀਆਂ ਕੁੜੀਆਂ ਘਰੇ ਨਿਰਾਸ਼ ਬੈਠੀਆਂ ਹੋਣਗੀਆਂ, ਉਹਨਾਂ ਉਹ ਬਹੁਤ ਪੋਜ਼ਿਟਿਵ ਹੋਈਆਂ ਹੋਣਗੀਆਂ ਇਹ ਇੰਟਰਵਿਊ ਦੇਖ ਕੇ ਨਾ। ਤੇ ਬਈ ਕੁੜੀਆਂ ਅੱਜ ਦੇ ਟਾਈਮ ਦੇ ਵਿੱਚ ਬਹੁਤ ਕੁਝ ਕਰ ਸਕਦੀਆਂ, ਇਸ ਗੱਲ ਦੀ ਮਿਸਾਲ ਤੁਹਾਡੇ ਸਾਹਮਣੇ ਹੈ ਜੀ। ਸ਼ੇਅਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।